ਸੋ ਮੱਭੀ ਬਰਾਸੇ ਬਹੁਤ ਖੁਸ਼ੀ ਸੰਤ ਬਾਬਾ ਬਲਜੰਗ ਸਿੰਘ ਜੀ ਬਰਾਵਰ ਅਕਬਰਦوارਾ ਕਰਮਸਰ ਰਾੜਾ ਸਾਹਿਬ ਜੀ ਤੋਂ ਇੱਕ ਬਹੁਤ ਮਹਾਨ ਉਪਰਾਲਾ ਜੋ ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੁਰਮਤ ਦੇ ਪ੍ਰਚਾਰ ਪ੍ਰਸਾਰ ਵਾਸਤੇ ਕੀਤਾ ਜਿੱਥੇ ਉਹਨਾਂ ਨੇ ਇੱਕ ਬਹੁਤ ਲੰਬਾ ਸਫੇਲਾ ਈਸ਼ਰ ਮਾਈਕਰੋ ਮੀਡੀਆ ਨਾਮ ਦੀ ਇੱਕ ਐਪ ਜਿਹੜੀ ਆ ਉਹ ਤਿਆਰ ਕੀਤੀ ਸੀ ਬਹੁਤ ਬੜੀ ਨਿਂਹਤ ਕਰਕੇ ਔਰ ਉਹਦੇ ਵਿੱਚ ਬਹੁਤ ਵੱਡਾ ਵਾਅਦਾ ਕਰਦਿਆਂ ਹੋਇਆ ਇਤਿਹਾਸ ਦੇ ਸਾਰੇ ਹੀ ਸਰੋਤ ਤਕਰੀਬਨ ਉਸ ਵਿੱਚ ਸ਼ਾਮਲ ਕਰਕੇ ਤੇ ਇੱਕ ਨਵੀਂ ਐਪ ਜਿਹੜੀ ਨਿਸ਼ਰਪੈਕੋਮੀਡੀਆ ਉਹ ਅੱਜ ਸਰਕਾਰ ਕਰਮਸਰ ਆੜਾ ਸਾਹਿਬ ਜੀ ਤੋਂ ਲੋਜ ਕੀਤੀ ਹੈ ਔਰ ਸਾਨੂੰ ਸਭ ਨੂੰ ਸਖਤ ਚਾਹੀਦਾ ਕਿ ਅਸੀਂ ਵੱਧ ਤੋਂ ਵੱਧ ਉਸ ਐਪਲੀਕੇਸ਼ਨ ਨੂੰ ਆਪਣੇ ਫੋਨਾਂ ਤੇ ਡਾਊਨਲੋਡ ਕਰਕੇ ਉਹਦੇ ਵਿੱਚੋਂ ਗੁਰਮਤਿ ਦਾ ਜਿਹੜਾ ਸਾਹਿਤ ਹੈ ਉਹਨੂੰ ਪੜਕੇ ਇਤਿਹਾਸ ਪੜਕੇ ਬਾਣੀ ਪੜਕੇ ਆਪਣੇ ਜੀਵਨ ਨੂੰ ਸਫਲ ਕਰੀਏ ਅੱਜ ਜੋ ਰੋਕੀ ਪੜੀ ਬੰਦ ਹੈ ਆਮਦੇ ਅਰੇ ਪ੍ਰਚਾਰ ਲਈ ਕੀਤਾ ਜਾ ਰਿਹਾ ਹੈ। ਸ਼ੌਕ ਬਹੁਤ ਪ੍ਰਬੰਧਿਤ ਹੈ। ਉਹਨਾਂ ਦੇ ਕਿੰਨੇ ਕੰਮ ਤੇ ਪ੍ਰਚਾਰ ਉਸਾਰ ਨੇ ਬਹੁਤ ਵੱਡੇ ਉਪਰਾਲੇ ਕਰ ਦਿੱਤੇ ਨੇ। ਉਹ ਅੱਜ ਜੀਮਾਂ ਦੀ ਪ੍ਰਚਾਰ ਸਭੀ ਪਹੁੰਚੇ ਹੋਏ ਨੇ। ਉਹ ਸ਼ੌਕ ਬੈਟਰੀ ਵੀ ਪੂਰਾ ਸਹੀ ਹੋ ਗਿਆ। ਡਿਜੀਟਲ ਪ੍ਰਚਾਰ ਦਾ ਜੀ ਇਸ ਬਾਰੇ ਕੀ ਕਹਿੰਦੇ ਹੋ? ਇਹ ਬਹੁਤ ਸਮੇਂ ਦੀ ਵਕਤ ਦੀ ਲੋੜ ਹੈ। ਇਸਰ ਮਾਈਕਰੋਮੀਡੀਆ ਸੰਤ ਬਾਬਾ ਬਲਜਿੰਦਰ ਸਿੰਘ ਜੀ ਨੇ ਤਿਆਰ ਕੀਤਾ ਸੀ। ਪਰ ਬੜੇ ਲੰਬੇ ਸਮੇਂ ਤੋਂ ਇੰਟਰਾਡ ਔਰ ਆਈਫੋਨ ਦੇ ਵਿੱਚ ਜਿਹੜਾ ਚੱਲ ਰਿਹਾ ਸੀ ਅੱਜ ਵੱਡੀ ਅਪਡੇਟ ਜਿਹੜੀ ਹੈ ਉਹਦੇ ਵਿੱਚ ਕੀਤੀ ਗਈ ਹੈ। ਬਹੁਤ ਸਾਰੀਆਂ ਜੜੀਆਂ ਨੇ ਸਿੱਖ ਇਤਿਹਾਸ ਦੀਆਂ ਪੁਸਤਕਾਂ ਸਿੱਖ ਸਕ੍ਰਿਪਚਰ ਜਿਹੜੇ ਨੇ ਉਹ ਇਹਦੇ ਵਿੱਚ ਸ਼ਾਮਿਲ ਕੀਤੇ ਗਏ ਨੇ ਔਰ ਇਹਦੇ ਲਈ ਮੈਂ ਸੰਤ ਪਾਪਾ ਬਲਕਿੰਦਰ ਸਿੰਘ ਜੀ ਦਾ ਧੰਨਵਾਦ ਵੀ ਕਰਦਾ ਔਰ ਨਾਲ ਨਾਲ ਮੈਂ ਬੁਲਾਉਂਦਾ ਜਿਹੜਾ ਹੈ ਵੈਲਕਮ ਵੀ ਕਰਦਾ ਹਾਂ ਔਰ ਅਕਾਲ ਪੁਰਖੇ ਅਰਦਾਸ ਹੈ ਕਿ ਹੋਰ ਕਾਰਜ ਜਿਹੜਾ ਹੈ ਇਸ ਤਰ੍ਹਾਂ ਦੇ ਕਰਦੇ ਰਹਿਣ ਜਿਹਦੇ ਨਾਲ ਸਾਡੀ ਅੱਜ ਦੀ ਨੌਜਵਾਨੀ ਪੀੜ੍ਹੀ ਜਿਹੜੀ ਹੈ ਜਿਹੜੀ ਟੈਕਨੋਲੋਜੀ ਦੇ ਬੇਸਡ ਹੀ ਹੋ ਗਈ ਹੈ ਉਹ ਲਾਭ ਪ੍ਰਾਪਤ ਕਰ ਸਕੇ ਰਾਜੀ ਕੀ ਗੋਵੇ ਦਾ ਪ੍ਰਾਲਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਮੌਡਰਨ ਸਮਾਂ ਆਇਆ ਉਹ ਵੀਡੀਓ ਦਾ ਜੋਗਿਆ ਨਾਲ ਕੰਪਿਊਟਰ ਦਾ ਜੋਗਿਆ ਪਾਪਾ ਬਜੀਤ ਸਿੰਘ ਜੀ ਜਿਹੜੇ ਪੂਰੀਆ ਸੰਪਰਦਾਣਾ ਸਾਹਬ ਦੇ ਉਹਨਾਂ ਨੇ ਪਹਿਲਾਂ ਹੀ ਬੜੇ ਲੰਬੇ ਆਸੇ ਤੋਂ ਇਹ ਲਾਂਚ ਕਰਦਾ ਐਪ ਆਪਣਾ ਪਹਿਲਾਂ ਲਾਂਚ ਵੀ ਕਰ ਦਿੱਤਾ ਸੀ ਫਿਰ ਇਹਨੂੰ ਸੰਪੂਰਨ ਕਰਦਾ ਆਪਣੇ ਸਾਲ ਨੂੰ ਕਹਿਣ ਤੋਂ ਬਾਅਦ ਸਮੇਂ ਸਮੇਂ ਤੇ ਕਹਿੰਦੇ ਬਹੁਤ ਸਾਰਾ ਖਜ਼ਾਨਾ ਇਸ 2022 ਵਿੱਚ 22 ਵਿੱਚ ਜਿਹੜਾ ਆ ਕੋਈ ਨੇ ਲਾਂਚ ਕੀਤਾ ਤੇ ਜੇ ਦੀ ਅੱਜ ਰਾਸ਼ੀ ਦੇ ਤੌਰ ਤੇ ਇਕੱਠਾ ਕੀਤਾ ਗਿਆ ਮੈਂ ਬਾਬਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿਉਂਕਿ ਜਿਹੜਾ ਹੁਣ ਆਜੋ ਗਿਆ ਬੱਚੇ ਆਪਣੇ ਹੱਥ ਚ ਫੜ ਕੇ ਚਾਹੇ ਗੋਲ ਹੋਵੇ ਚਾਹੇ ਕੋਣੇ ਕਿਸੇ ਪ੍ਰਕਾਸ਼ ਜਾਣਕਾਰੀ ਹੋਵੇ ਉਹ ਕੰਪਿਊਟਰਾਂ ਦੇ ਜਾਂ ਐਪਸ ਉਹ ਜਿਹੜਾ ਜੋ ਮੰਗਦੇ ਆ ਆਪਣੇ ਮੋਬਾਈਲ ਨਾਲ ਤੋਂ ਸੋ ਬਾਬਾ ਜੀ ਨੇ ਬਹੁਤ ਵੱਡਾ ਖਿਆਲਨਾ ਜਿਹੜਾ ਆ ਉਹ ਐਪ ਤੇ ਲੈ ਆ ਉਹਦੇ ਵਿੱਚ ਜਿਹੜਾ ਅੱਜ ਲਾਂਚ ਕੀਤਾ ਬਹੁਤ-ਬਹੁਤ ਵਧਾਈ ਦੇਣਾ ਤੇ ਇਸ ਕਰਕੇ ਵੀ ਵਧਾਈ ਦੇਣਾ ਕਿ ਸਭ ਤੋਂ ਵੱਡੀ ਮੋਹਰ ਵੀ ਬਾਬਾ ਜੀ ਦੇ ਖਿੱਚੀ ਆ ਸਪਨਾਂ ਦੀ ਵਿੱਚ ਬਹੁਤ-ਬਹੁਤ ਧੰਨਵਾਦ ਬਾਈ ਗੁੱਤੀ ਅੱਜ ਸਾਡੇ ਸਾਰਿਆਂ ਵਾਸਤੇ ਸਿੱਖ ਜਗਤ ਵਾਸਤੇ ਮੈਂ ਸਮਝਦਾ ਕਿ ਬੜਾ ਸੁਭਾਗਾ ਦਿਨ ਹੈ ਕਿਉਂਕਿ ਜਿੱਥੇ ਤੀਸਰੇ ਪਾਸ ਸ਼ਮਰਦਾ ਅਸੀਂ ਜੋਤੀ ਜੋਤ ਦਿਹਾੜਾ 450 ਸਾਲਾਂ ਦੇ ਹਾਲਾ ਚੜਾੜਾ ਸਭ ਵਿਖੇ ਮਨਾਇਆ। ਉਥੇ ਗੁਰੂ ਰਾਮਦਾਸ ਮਹਾਰਾਜਿਆਂ ਦਾ ਗੁਰਤਾ ਗਤੀ ਤੇ 450 ਸਾਲਾਂ ਤੇਹਾੜਾ ਜੀ। ਅੱਜ ਰਾਣਾ ਸਾਹਿਬ ਵਿਖੇ ਇਹਨਾਂ ਦੋਨੇ ਮਹਾਨ ਦਿਹਾੜਾਂ ਨੂੰ ਸਮਰਪਿਤ ਜਿੱਥੇ ਕਥਾ ਕੀਰਤਨ ਸਵਾਗਮ ਔਰ ਉਸੇ ਪਾਵਨ ਫਿੱਤਰ ਜੜਾ ਨੂੰ ਸਮਰਪਿਤ ਜਿਹੜੀ ਸਾਡੀ ਰਾਣਾ ਸਾਹਿਬ ਦੇ ਈਸ਼ਰ ਮੈਕਰੋ ਮੀਡੀਆ ਐਪ ਚੱਲਦੀ ਸੀਗੀ। ਜਿਸ ਐਪ ਦੇ ਰਾਹੀਂ ਮਹਾਪੁਰਖਾਂ ਨੇ ਦੁਨੀਆ ਦੇ ਕੋਨੇ-ਕੋਨੇ ਤੇ ਕੁਰਬਾਨੀ ਦੇ ਪ੍ਰਚਾਰ ਤੇ ਪ੍ਰਸਾਰ ਨੂੰ ਗੁਰਮਖਾ ਤੱਕ ਮਨੁੱਖਤਾ ਤੱਕ ਭੇਜਿਆ ਉਸ ਸਮੇਂ ਦੇ ਮੁਤਾਬਕ ਕਿਉਂਕਿ ਅੱਜ ਤੋਂ 20 ਸਾਲ ਪੁਰਾਣੀਆਂ ਗੱਲਾਂ ਨੇ ਉਸ ਸਮੇਂ ਦੇ ਮੁਤਾਬਕ ਬਹੁਤ ਸਾਰੇ ਚੀਜ਼ਾਂ ਜੋ ਨਹੀਂ ਐਡ ਹੋ ਚੁੱਕੀਆਂ ਸਨ ਸਿੱਖ ਇਤਿਹਾਸ ਦੀਆਂ ਗੁਰੂ ਇਤਿਹਾਸ ਦੀਆਂ ਬਹੁਤ ਕੁਝ ਬਾਂਝਾ ਰਹਿ ਗਿਆ ਸੀ ਜਾਂ ਸਾਡੀ ਪਹਿਲੀ ਐਪ ਦੇ ਵਿੱਚ ਹੋ ਸਕਦਾ ਹੈ ਜਿਵੇਂ ਮਾਪ੍ਰਸ਼ਾਨ ਅੱਜ ਜ਼ਿਕਰ ਕੀਤਾ ਕਿ ਮੈਂ ਇੱਕ ਨਮਾਣਾ ਸਿੱਖੋ ਜੋ ਸੇਵਾ ਕੀਤੀ ਮੇਤੋਂ ਬਹੁਤ ਸਾਰੇ ਕਮੀਆਂ ਪਹਿਲਾਂ ਵੀ ਰਹੀਆਂ ਹੋਣਗੀਆਂ ਤੇ ਅੱਜ ਵੀ ਰਹਿ ਗਿਆ ਹੋਣਗੀਆਂ ਉਹ ਸਾਰੀਆਂ ਕਮੀਆਂ ਨੂੰ ਦੂਰ ਕਰਨ ਦਾ ਇੱਕ ਨਮਾਣਾ ਯਤਨ ਕਰਕੇ ਪਰ ਬਹੁਤ ਸਾਰਾ ਸਾਡਾ ਇੱਕ ਸਿੱਖ ਇਤਿਹਾਸ ਜਿਹੜਾ ਸਾਤੋਂ ਉਸ ਟਾਈਮ ਨਹੀਂ ਇਹ ਸਾਹਿਬ ਦੇ ਵਿੱਚ ਪਾਇਆ ਜਾ ਸਕਦਾ ਸੀਗਾ ਉਹ ਸੰਪਰਦਾਇ ਦੇ ਵਿਧਾ ਬਫੀ ਸਰਕਾਰ ਚੋਂ ਸੰਤੂਬਾ ਬਜਿੰਦਰ ਸਿੰਘ ਰਾਣਾ ਸਾਹਿਬ ਵਾਲਿਆਂ ਇੱਕ ਬੜੀ ਲੰਮੀ ਮਿੰਤ ਕਰਕੇ ਉਹ ਸਾਰਾ ਕੁਝ ਸਾਹਿਬ ਦੇ ਵਿੱਚ ਪਾ ਕੇ ਅੱਜ ਪੰਥ ਦੀਆਂ ਵੱਡੀਆਂ ਹਸਤੀਆਂ ਇਹ ਸਾਰੀਆਂ ਪੰਥੀ ਜਿਹੜੀਆਂ ਹਸਤੀਆਂ ਨੇ ਅੱਜ ਰਾਣਾ ਸਾਹਿਬ ਦੇ ਖੇ ਸੱਦਾ ਦੇ ਕੇ ਬੁਲਾਈਆਂ ਕਿੰਨੀਆਂ ਸਨ ਇਸ ਐਪ ਨੂੰ ਲਾਂਚ ਕਰਨ ਦੇ ਸੋ ਮੌਕੇ ਤੇ ਸਾਡੀ ਬੇਨਤੀ ਨੂੰ ਪ੍ਰਵਾਰ ਕਰਦੇ ਹਾਂ ਪੰਥੀਆ ਸਾਰੀਆਂ ਵੱਡੀਆਂ ਹਸਤੀਆਂ ਨੇ ਆ ਕੇ ਅੱਜ ਇਸ ਸਮਾਗਮ ਵਿੱਚ ਹਿੱਸਾ ਲੈ ਕੇ ਉਸ ਐਪ ਨੂੰ ਲਾਂਚ ਕਰਨ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ ਹੈ ਮੈਂ ਸਮਪਰਦਾਇ ਦੇ ਵਿ代表 ਮੁਖੀ ਸਤਕਾਰਯੋਗ ਸੰਤੋ ਆਪਾ ਬਕਿੰਦਰ ਸਿੰਘ ਵੱਲੋਂ ਜਿੱਥੇ ਨਾ ਆਈਆਂ ਸਾਰੀਆਂ ਸਨਮਾਨਯੋਗ ਹਸਤੀਆਂ ਦਾ ਸੰਗਤਾਂ ਦਾ ਪ੍ਰੈਸ ਦਾ ਔਰ ਬੱਚੇ-ਬੱਚੇ ਦਾ ਰੋਮ-ਰੋਮ ਕਰਕੇ ਰਣੀਆ ਧੰਨਵਾਦ ਦੀਆਂ ਉਥੇ ਸਮੂਹ ਸਿੱਖ ਸੰਗਤ ਨੂੰ ਨਾਰਕ ਨਾਮ ਦੇ ਸਿੱਖ ਸੰਗਤਾਂ ਨੂੰ ਜੋ ਦੁਨੀਆ ਦੇ ਕੋਨੇ-ਕੋਨੇ ਤੇ ਬੈਠੀਆਂ ਨੇ ਅੱਜ ਦੇ ਸ਼ੁਭ ਦਿਹਾੜੇ ਦੀ ਵਧਾਈ ਦਿੰਦਾ ਹਾਂ ਅੱਜ ਅਰਦਾ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੇ ਬੰਚ ਵਿਚਾਰ ਕਿੰਤਰ ਆਏ ਵੀ ਆਪ ਦੀ ਲੋੜ ਪਈ ਜਾਂ ਕੀ ਸਮਝ ਆ ਗਿਆ ਜਿਹੜੀ ਐਪ ਹੈ ਅੱਜ ਦੇਖੋ ਬਾਰ-ਬਾਰ ਤੁਸੀਂ ਇਹ ਗੱਲ ਬੋਲਣ ਵਾਲੇ ਸਾਰੇ ਪਲਾਰਾਂ ਕੋਲ ਸੁਣੀਆਂ ਕਿ ਅੱਜ ਸਾਡੇ ਵਿੱਚ ਇੱਕ ਬਹੁਤ ਵੱਡੀ ਘਾਟ ਪੈਦਾ ਹੋ ਚੁੱਕੀ ਹੈ ਕਿ ਸਾਡੇ ਵਿੱਚ ਕੋਈ ਪੜ੍ਹਨ ਦੀ ਰੁਚੀ ਬਿਲਕੁਲ ਨਹੀਂ ਰਹੀ ਹੈ ਬੱਚੇ ਇਵਨ ਇੱਥੋਂ ਤੱਕ ਕਿ ਆਪਣੀਆਂ ਕਲਾਸਾਂ ਦੇ ਵਿੱਚ ਜਾ ਕੇ ਕਿਤਾਬਾਂ ਪੜ੍ਹਨੀ ਰਾਜ਼ੀ ਨਹੀਂ ਇੰਨਾ ਸਮਾਂ ਅੱਜ ਮੈਨੂੰ ਲੋਕਾਂ ਕੋਲੇ ਮਹਿਸੂਸ ਨਹੀਂ ਹੋ ਰਿਹਾ ਕਿਉਂਕਿ ਵਿਦਵਾਨ ਜਾ ਕੋਈ ਪ੍ਰਚਾਰਕ ਜਾਂ ਕੋਈ ਹੋਰ ਜਿਹੜੇ ਕਥਾਵਾਚਕ ਨੇ ਜਾਂ ਕੋਈ ਸਾਡੇ ਬੁੱਧੀਜੀਵੀ ਨੇ ਕਿ ਇਹ ਆਪਣੇ ਘਰਾਂ ਤੋਂ ਉੱਠ ਕੇ ਕੋਈ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਜਾਂ ਕਿਸੇ ਥਾਂ ਮਾਂ ਤੇ ਜਾ ਕੇ ਸਾਡੇ ਧਾਰਮਿਕ ਵਿਸ਼ੇ ਚ ਨੂੰ ਇਹ ਪੜ ਸਕਾਂ ਲੇਕਿਨ ਮਹਾਪੁਰਖਾਂ ਨੇ ਸਮੇਂ ਦੇ ਨਾਲ ਕਿ ਨੂੰ ਪਛਾਣਦਿਆਂ ਹੋਇਆਂ ਉਸ ਮੰਗ ਨੂੰ ਮੁੱਖ ਰੱਖ ਲਿਆ ਹੋਇਆ ਜੋ ਇਹ ਸੇਵਾ ਕੀਤੀ ਆ ਇਸ ਐਪ ਦੇ ਰਾਹੀਂ ਮਨੁੱਖ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠਾ ਰੇਲ ਗੱਡੀ 'ਚ ਬੈਠਾ ਹੈ ਜਹਾਜ਼ 'ਚ ਬੈਠਾ ਹੈ ਜਾਂ ਕਿਸੇ ਥਾਂ ਤੇ ਸਫ਼ਰ ਕਰ ਰਿਹਾ ਹੈ ਕਿਸੇ ਦੇਸ਼ ਵਿਦੇਸ਼ ਮੁਕਤਲ 'ਚ ਬੈਠਾ ਹੈ ਆਪਣੇ ਆਪਣੇ ਮੋਬਾਈਲ ਤੇ ਐਪ ਨੂੰ ਡਾਊਨਲੋਡ ਕਰਕੇ ਆਪਣੇ ਆਪਣੇ ਘਰ ਬੈਠ ਕੇ ਮੇਰਾ ਕਹਿਣ ਤੋਂ ਭਾਵ ਕਿਤੇਗੀ ਵੀ ਬੈਠ ਕੇ ਸਾਡਾ ਸਿੱਖ ਇਤਿਹਾਸ ਗੁਰ ਇਤਿਹਾਸ ਗੁਰਬਾਣੀ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਦਸੰਗਤ ਦੀ ਬਾਣੀ ਔਰ ਸਿੱਖ ਧਰਮ ਦੇ ਨਾਲ ਜਿੰਨੇ ਰਿਲੇਟਡ ਸਾਡੇ ਗੁਰੂ ਸਾਹਿਬ ਦੇ ਜੀਵਨੀਆਂ ਨੇ ਪ੍ਰਸੰਗ ਨੇ ਜਾਂ ਹੋਰ ਸਾਡਾ ਇਤਿਹਾਸ ਉਹ ਕੋਈ ਵੀ ਮੁਖ ਕਿਤੇ ਬੈਠ ਕੇ ਵਿਚਾਰ ਸਕਦਾ ਜਿਸ ਕਰਕੇ ਅੱਜ ਮੈਂ ਸਮਝਦਾ ਜਿਵੇਂ ਪਹਿਲਾਂ ਵੀ ਦੱਸਿਆ ਗਿਆ ਕਿ ਬਹੁਤ ਸਾਰੇ ਐਸੇ ਵਿਦਵਾਨ ਜਿਹੜੇ ਛੋਟੇ ਛੋਟੇ ਐਪਾ ਲਾਂਚ ਕਰਕੇ ਕਈ ਚੀਜ਼ਾਂ ਦੇ ਨਾਲ ਸਾਨੂੰ ਤੋੜਨ ਦਾ ਵੀ ਯਤਨ ਕਰਦੇ ਨੇ ਕਰਦੇ ਤਾਂ ਹੋ ਸਕਦਾ ਜੋੜਨ ਦਾ ਵੀ ਹੋਣ ਪਰ ਜਦੋਂ ਕਿਸੇ ਗੱਲ ਦਾ ਗਿਆਨ ਨਹੀਂ ਹੁੰਦਾ ਜਾਂ ਕਿਸੇ ਗੱਲ ਦਾ ਕੋਈ ਠੋਸ ਰੰਗ ਨਹੀਂ ਹੁੰਦਾ ਹੈਗਾ ਉਸ ਕਰਕੇ ਲੋਕ ਫਿਰ ਹੋ ਸਕਦਾ ਸੰਗਤ ਦੁੱਬਦਾ ਦੇ ਵਿੱਚ ਪੈ ਜਾਂਦੀ ਹੋਵੇ ਪਰ ਅੱਜ ਸਾਰੇ ਪੰਥ ਨੇ ਇਸ ਗੱਲ ਤੇ ਬਹੁਤ ਲਾਈ ਹੈ ਕਿ ਜਿਹੜੀ ਇਹ ਐਪ ਲਾਂਚ ਕੀਤੀ ਗਈ ਹੈ ਇੱਕ ਇਸ ਰਿਲੇਖੇਟ ਲਾਂਚ ਕੀਤੀ ਗਈ ਹੈ ਜਿਸ ਨੂੰ ਮੈਂ ਸਮਝਦਾ ਕਿ ਹਰ ਬਦਵਾਰ ਹਰ ਮਨੁੱਖ ਪੜ ਕੇ ਮਾਣ ਮਹਿਸੂਸ ਕਰੂਗਾ ਕਿਉਂਕਿ ਅੱਜ ਇਹਦੀ ਵੱਡੀ ਲੋੜ ਸੀ ਕਿ ਘਰ ਘਰ ਗੁਰਬਾਣੀ ਦਾ ਜਿਹੜਾ ਪ੍ਰਚਾਰ ਹੈ ਜਾਂ ਜਿਹਦੀ ਸਾਨੂੰ ਸਹੂਲਤ ਹੈ ਉਹ ਸਾਨੂੰ ਮਿਲਣੀ ਚਾਹੀਦੀ ਹੈ ਇਸ ਮੰਗ ਨੂੰ ਸਤਕਾਰਯੋਗ ਸੰਤ ਪਾਪਾ ਬਲਜਿੰਦਰ ਸਿੰਘ ਰਾਣਾ ਸਾਹਿਬ ਵਾਲਿਆਂ ਨੇ ਪੂਰੀ ਕਰਕੇ ਸਿੱਖ ਜਗਤ ਸਿੱਖ ਸੰਗਤ ਦੀ ਝੋਲੀ ਪਾਈ ਕਿੰਨੀ ਵਿਆਵਾਂ ਵਿੱਚ ਗੁਰਬਾਣੀ ਗੁਰ ਇਤਿਹਾਸ ਸਿੱਖ ਇਤਿਹਾਸ ਸਾਡਾ ਪਾਇਆ ਗਿਆ ਉਹ ਚਾਰ ਪੁਸhtਾਵਾਂ ਦੇ ਵਿੱਚ ਕੰਪਲੀਟ ਸੰਪੂਰਨ ਕਰਕੇ ਉਹਨੂੰ ਬੜੀ ਸ਼ੁੱਧਤਾਈ ਦੇ ਨਾਲ ਐਡ ਕੀਤਾ ਗਿਆ ਜਿਦੇ ਵਿੱਚ ਖਾਸ ਕਰਕੇ ਆਪਾਂ ਗੁਰਮੁਖੀ ਦਾ ਜ਼ਿਕਰ ਕਰੀਏ ਪੰਜਾਬੀ ਦੇ ਵਿੱਚ ਕਿਉਂਕਿ ਪੰਜਾਬੀ ਆਸੀਂ ਪੰਜਾਬ ਚ ਰਹਿਣ ਵਾਲੇ ਆ ਤੇ ਦੁਨੀਆਂ ਦੇ ਵਿੱਚ ਚਾਹੇ ਕਰਾਂ ਵੀ ਜਿੱਥੇ ਵੀ ਪੰਜਾਬੀ ਵਸਦੇ ਨੇ ਤਾਂ ਪੰਜਾਬੀ ਨੂੰ ਲਾਈਕ ਕਰਦੇ ਉਹ ਪੜ ਸਕਦੇ ਬਹੁਤ سارے ਸਾਡੇ ਸਕਾਲਰ ਨੇ ਬਹੁਤ سارے ਸਾਡੇ ਜਿਦਵਾਨ ਨੇ ਬਹੁਤ سارے ਲੋਕ ਪੜੇ ਲਿਖੇ ਨੇ ਜਿਹੜੇ ਇੰਗਲਿਸ਼ ਨੂੰ ਜਿਆਦਾ ਪਰਜੀਤ ਹੁੰਦੇ ਨੇ ਤਾਂ ਇੰਗਲਿਸ਼ ਦੇ ਵਿੱਚ ਵੀ ਇਹ ਸੁਵਿਧਾ ਆਪਾਂ ਪ੍ਰੱਖਾਂ ਨੇ ਉਪਲਬਧ ਕਰਤੀ ਪਰ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਸਿੱਖ ਧਰਮ ਤੋਂ ਥੋੜਾ ਹੋਰ ਧਰਮਾਂ ਦੇ ਨਾਲ ਜੁੜੇ ਹੋਏ ਨੇ ਪੂਰਨ ਹਿੰਦੀ ਦੇ ਵਿੱਚ ਸਾਰੇ ਜਿਹੇ ਸ਼ਬਦ ਆਪੋ ਬੋਲ ਸਕਦਾ ਪਰ ਬਹੁਤ ਸਾਰੇ ਲੋਕ ਐਸੇ ਨੇ ਜਿਵੇਂ ਉੱਥੇ ਜ਼ਿਕਰ ਕੀਤਾ ਗਿਆ ਕਿ ਬਹੁਤ ਸਾਰੇ ਮੁਸਲਮਾਨੀ ਮਤਲਬ ਮੰਨਣ ਵਾਲੇ ਲੋਕ ਜਿਨ੍ਹਾਂ ਨੂੰ ਪੰਜਾਬੀ ਦੇ ਵਿਸ਼ਿਆਕੁਰਮੁਖੀ ਦੇ ਵਿੱਚ ਪਾਠ ਕਰਨ ਦਾ ਕੋਈ ਪਤਾ ਹੀ ਲੱਗਦਾ ਜਿਸੀਂ ਕੀ ਕਰੀਏ ਤਾਂ ਕਿਵੇਂ ਕਰੀਏ ਗੁਰੂ ਸਾਹਿਬ ਨੇ ਲਿਖਿਆ ਕੀ ਹੈ ਉਹਨਾਂ ਵਾਸਤੇ ਦੇਖੋ ਜਿਹੜੀ ਭਾਸ਼ਾ ਮਤਲਬ ਉਰਦੂ ਦੇ ਵਹਾਪੁਰਖਾਂ ਨੇ ਇੱਕ ਹੋਰ ਕੀ ਕਿਹਾ ਸੀ ਜੀ ਸ਼ਾਮੁਖੀ ਠੀਕ ਹੈ ਜੀ ਸ਼ਾਮੁਖੀ ਹਾਂ ਸ਼ਾਮੁਖੀ ਸ਼ਾਮਕੀ ਦੇਖੋ ਇਹ ਪਸਾਵਾ ਹੁਣ ਕਿੱਥੋਂ ਮਹਾਪੁਰਖਾਂ ਨੇ ਮਤਲਬ ਕਿੱਡੀ ਵੱਡੀ ਖੋਜ ਕੀਤੀ ਹੋਊਗੀ ਜਿਹੜੇ ਸੰਗਤ ਦੀ ਝੋਲੀ ਵਿੱਚ ਪਾਈਆਂ ਨੇ ਸੋ ਇਸ ਕਰਕੇ ਇਹ ਬਹੁਤ ਵੱਡਾ ਪਰਮਲਾ ਬਹੁਤ ਵੱਡੀ ਮਤਲਬ ਮਹਾਪੁਰਖਾਂ ਦੀ ਦੇਣ ਹੈ ਜਿਹੜੇ ਸਾਨੂੰ ਅੱਜ ਉਹਨਾਂ ਨੇ